ਸ਼੍ਰੀ ਗੁਰੂ ਰਵਿਦਾਸ ਸਭਾ ਅਰਬਨ ਸਟੇਟ ਫਗਵਾੜਾ ਵੱਲੋਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਅਤੇ ਸ਼੍ਰੀ ਗੁਰੂ ਰਵਿਦਾਸ ਸਭਾ ਅਰਬਨ ਸਟੇਟ ਦੇ ਪੱਚੀ ਸਾਲ ਪੂਰੇ ਹੋਣ ਦੀ ਖੁਸ਼ੀ ਵਿੱਚ ਸਿਲਵਰ ਜੁਬਲੀ ਸਮਾਗਮ ਪ੍ਰਧਾਨ ਜਗਨਨਾਥ ਬਾਂਸਲ ਦੀ ਅਗਵਾਈ ਹੇਠ ਸਮੂਹ ਸੰਗਤਾਂ ਵੱਲੋਂ ਕਰਵਾਇਆ ਗਿਆ। ਇਸ ਸੰਬੰਧੀ ਜਿੱਥੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਧਾਰਮਿਕ ਸਮਾਗਮ ਕਰਵਾਏ ਗਏ, ਉੱਥੇ ਹੀ ਸਭਾ ਦੇ ਪੱਚੀ ਸਾਲ ਪੂਰੇ ਹੋਣ ਤੇ ਸਿਲਵਰ ਜੁਬਲੀ ਸੋਵੀਨਾਰ ਵੀ ਰਿਲੀਜ਼ ਕੀਤਾ ਗਿਆ, ਜਦਕਿ ਸ਼ਾਮ ਸਮੇਂ ਕਵੀ ਦਰਬਾਰ ਵੀ ਕਰਵਾਇਆ ਗਿਆ, ਜਿਸ ਵਿੱਚ ਸੋਹਨ ਸਹਿਜਲ, ਡਾਕਟਰ ਇੰਦਰਜੀਤ ਸਿੰਘ ਵਾਸੂ, ਜਗਦੀਸ਼ ਰਾਣਾ, ਸ਼ੀਤਲ ਰਾਮ, ਸ਼ਾਮ ਸਰਗੁੰਦੀ, ਸੋਹਣ ਸਿੰਘ ਭਿੰਡਰ ਅਤੇ ਅਮਰਿੰਦਰ ਪ੍ਰੀਤ ਕੌਰ ਰੂਬੀ ਵੱਲੋਂ ਆਪਣੀਆਂ ਰਚਨਾਵਾਂ ਪੇਸ਼ ਕੀਤੀਆਂ ਗਈਆਂ, ਜਦਕਿ ਬੁੱਧੀਜੀਵੀ ਵਿਦਵਾਨਾਂ ਵੱਲੋਂ ਗੁਰੂ ਮਹਾਰਾਜ ਜੀ ਦੇ ਜੀਵਨ ਅਤੇ ਫਿਲਾਸਫੀ ਤੇ ਵਿਚਾਰ ਚਰਚਾ ਵੀ ਕੀਤੀ ਗਈ।
ਸਤਿਗੁਰ ਦਾ ਇੱਕ ਸੁਨੇਹਾ ਸੀ, ਸਭ ਭਰਮ ਭੁਲੇਖੇ ਕੱਢ ਦਿਓ, ਸਾਰੇ ਹੀ ਅੰਧ ਵਿਸ਼ਵਾਸਾਂ ਨੂੰ ਧਰਤੀ ਵਿੱਚ ਡੂੰਘਾ ਗੱਡ ਦਿਓ। ਅਸੀਂ ਕਰਮ ਕਾਂਡ ਸਭ ਯਾਦ ਰੱਖੇ, ਕਰਮ ਕਾਂਡ ਸਭ ਯਾਦ ਰੱਖੇ, ਸਤਿਗੁਰੂ ਰਵਿਦਾਸ ਪੁਰਾ ਦਿੱਤਾ।
ਸਤ ਬਖਸ਼ਿੰਦ ਉਹ ਸਤ ਮਿਹਰਬਾਨ ਸਤਿਗੁਰ ਔਗਣ ਬਖਸ਼ਦਾ ਹੈ, ਮਾਣ ਵੀ ਬਖਸ਼ਦਾ ਹੈ, ਨਿਰਬਲ ਅਤੇ ਨਿਤਾਣਿਆਂ ਬੰਦਿਆਂ ਨੂੰ ਬਲ ਬਖਸ਼ਦਾ ਹੈ, ਤਾਣ ਵੀ ਬਖਸ਼ਦਾ ਹੈ। ਪਹਿਲੋਂ ਜੀਵ ਨੂੰ ਭੇਜ ਕੇ ਗਰਭ ਅੰਦਰ ਜਿੰਦ ਪਿੰਡ ਤੇ ਪ੍ਰਾਣ ਵੀ ਬਖਸ਼ਦਾ ਹੈ। ਉਹ ਦਾਤਾ ਦੁੱਧ ਤੇ ਪੁੱਤ ਦੀਆਂ ਦੇਣ ਵਾਲਾ ਆਲੀਸ਼ਾਨ ਮਕਾਨ ਵੀ ਬਖਸ਼ਦਾ ਹੈ। ਦਾਤਾਂ ਦੁੱਧ ਤੇ ਪੁੱਤ ਦੀਆਂ ਦੇਣ ਵਾਲਾ ਆਲੀਸ਼ਾਨ ਮਕਾਨ ਵੀ ਬਖਸ਼ਦਾ ਹੈ। ਉਹ ਕਿਹਨਾਂ ਨੂੰ ਬਖਸ਼ਦਾ ਹੈ ਕਿ ਅੱਠੋਂ ਪਹਿਰ ਜੋ ਸਿਮਰਦਾ ਹੈ ਨਾਮ ਉਸਦਾ, ਅੱਠੋਂ ਪਹਿਰ ਜੋ ਸਿਮਰਦਾ ਹੈ ਨਾਮ ਉਸਦਾ, ਉਹਦਾ ਸਦਾ ਸਹਾਈ ਦਾਤਾਰ ਹੋਵੇ, ਉਹਦੀ ਲੋਕ ਵਿੱਚ ਵੀ ਜੈ ਜੈਕਾਰ ਹੋਵੇ ਤੇ ਪਰਲੋਕ ਵਿੱਚ ਵੀ ਜੈ ਜੈਕਾਰ ਹੋਵੇ, ਰੂਪੀ ਲੋਕ ਵਿੱਚ ਵੀ ਜੈ ਜੈਕਾਰ ਹੋਵੇ ਤੇ ਪਰਲੋਕ ਵਿੱਚ ਵੀ ਜੈ ਜੈਕਾਰ ਹੋਵੇ।
ਇਸ ਤੋਂ ਇਲਾਵਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੀਵਨ ਮਿਸ਼ਨ ਤੇ ਆਜ਼ਾਦ ਰੰਗਮੰਚ ਪੰਜਾਬ ਕਲਾ ਮੰਚ ਭਵਨ ਫਗਵਾੜਾ ਦੀ ਟੀਮ ਵੱਲੋਂ ਬੇਗਮਪੁਰਾ ਸੰਗਰਾਮ ਪੇਸ਼ ਕੀਤਾ ਗਿਆ। ਉਪਰੰਤ ਮਿਸ਼ਨਰੀ ਗਾਇਕਾਂ ਵੱਲੋਂ ਗੀਤ ਸੰਗੀਤ ਦਾ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ। ਇਸ ਦੌਰਾਨ ਪ੍ਰਬੰਧਕ ਕਮੇਟੀ ਵੱਲੋਂ ਆਏ ਹੋਏ ਕਵੀਆਂ ਅਤੇ ਹੋਰਨਾਂ ਸਹਿਯੋਗੀਆਂ ਦੇ ਨਾਲ-ਨਾਲ ਗੁਰਦੁਆਰਾ ਸਾਹਿਬ ਅਤੇ ਡਾਕਟਰ ਅੰਬੇਡਕਰ ਭਵਨ ਵਿੱਚ ਕਾਰਜ ਕਰਨ ਵਾਲੇ ਸਹਿਯੋਗੀਆਂ ਨੂੰ ਵੀ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ। ਸਮਾਗਮ ਮੌਕੇ ਗੁਰੂ ਜੀ ਦਾ ਲੰਗਰ ਅਟੁੱਟ ਵਰਤਾਇਆ ਗਿਆ। ਇਸ ਮੌਕੇ ਸਭਾ ਦੇ ਜਨਰਲ ਸਕੱਤਰ ਘਨਸ਼ਾਮ, ਸਭਾ ਦੇ ਕੈਸ਼ੀਅਰ ਸਰਵਨ ਬਿਰਹਾ, ਸੀਨੀਅਰ ਉਪ ਪ੍ਰਧਾਨ ਅਵਤਾਰ ਸਿੰਘ ਦਰਦੀ, ਵਾਈਸ ਪ੍ਰਧਾਨ ਗੁਰਦਾਵਰ ਰਾਮ, ਸ਼ਿੰਗਾਰਾ ਰਾਮ ਵਿਰਦੀ, ਰਾਮ ਕਿਸ਼ਨ ਸੰਧੂ, ਤਰਸੇਮ ਸੱਲਣ, ਪ੍ਰੇਮ ਸਰੋਆ, ਭਾਗਮਲ, ਸੋਹਣ ਲਾਲ ਬਾਗਲਾ, ਰਾਮ ਸ਼ਰਨ, ਚਰਨਜੀਤ ਚੰਨੀ, ਮਹੇਸ਼ਪਾਲ, ਜਰਨੈਲ ਸਿੰਘ ਤੋਂ ਇਲਾਵਾ ਹੋਰ ਪਤਵੰਤੇ ਵੀ ਮੌਜੂਦ ਸਨ। ਇਸ ਸਾਰੇ ਸਮਾਗਮ ਦਾ ਨਵਰੰਗ ਚੈਨਲ ਤੇ ਸਿੱਧਾ ਪ੍ਰਸਾਰਣ ਵੀ ਦਿਖਾਇਆ ਗਿਆ।